ਕੰਨੀ ਮੁੰਦਰਾਂ ਪਾ ਲੀਆਂ, ਮੁੰਡਾ ਜੋਗੀ ਹੋ ਗਿਆ, ਇੱਕ ਪੈਗ ਲਾ ਕੇ ਸੁਰਤ ਭੁਲਾ ਗਿਆ। ਲੈ ਵੀ ਧਾਰੀ ਬਾਬਾ, ਪੰਜ ਰਤਨੀ ਲਾ ਲਾ, ਪਿੰਡ ਆ ਗਿਆ ਨੇੜੇ। ਐ ਸਰੀਰ ਜਿਹਾ ਬਣਾ ਲਗੇ ਆਪਾਂ। ਐ ਖੁੱਲ ਗਈਆਂ ਅੱਖਾਂ। ਲੈ ਵੀ ਉਹ ਭਗਤ ਬੈਠੇ ਆ, ਉਹਨਾਂ ਕੋਲ ਜਾਣਾ ਆਪਾਂ ਤੇ।
ਉਹ ਕਿਵੇਂ ਛੇੜਾ ਬਾਬੇ ਨੂੰ ਸੱਦ ਕੇ ਬਾਬਾ ਜਾਂਦਾ ਹੈ।
ਕਿਹੜਾ ਬਾਬਾ?
ਆ ਬਾਬਾ ਬਰ- ਕੋਈ ਬਿਰਲੇ ਹੈਗੇ ਆ ਹਜੇ ਵੀ।
ਹੈਗੇ ਆ?
ਹਾਂ, ਸੱਦ ਲਾਂਗੇ ਆਪਾਂ।
ਕੀ ਕਰਨਾ ਕਰਾਉਣਾ ਕੀ ਆਪਾਂ ਇਹਨਾਂ ਤੋਂ?
ਆ ਕੋਈ ਹੱਥ ਉੱਥ ਦਿਖਾ ਲਾਂਗੇ ਤੇਰੇ ਬਾਰੇ ਕੋਈ।
ਕੀ ਪੁੱਛੇਗਾ?
ਉਹ ਤੇਰੇ ਬਾਰੇ ਪੁੱਛ ਲਾਂਗੇ, ਕੋਈ ਕੋਈ ਮਸਲਾ ਹੱਲ ਹੋ ਜਾਊਗਾ ਤੇਰਾ। ਕੰਜਰ ਦੇ ਐ ਕਿ ਕਿੰਨਾ ਕੁ ਤੁਰੇ ਫਿਰਾਂਗੇ ਆਪਾਂ।
ਸਟਾਰਟ।
ਰਾਮ ਕਿਹੜੇ ਬਾਬੇ ਹੁੰਦੇ ਆ ਇਹ ਯਾਰ, ਐਵੇਂ ਲਟੇਰੇ ਆ ਯਾਰ।
ਓਏ ਹੁਣ ਓਏ ਹੁੰਦੇ ਆ ਵਿੱਚ ਹੈਗੇ ਆ ਹਜੇ ਵੀ ਹੈਗੇ।
ਓਏ ਆਪਾਂ ਨੂੰ ਮਾਰ ਕੇ ਤੁਰ ਜਾਣਗੇ, ਆਪਾਂ ਤੋਂ ਹੁਣ ਲੈ ਜਾਣਗੇ ਪੰਜ ਚਾਰ ਸੌ।
ਉਹ ਨਹੀਂ, ਕੁਝ ਨਹੀਂ, ਸੱਦ ਲਾ, ਆਪਾਂ ਨਹੀਂ ਦਿੰਦੇ।
ਨਾ ਦਿਖਾ ਹੱਥ, ਸੱਦ ਲਾ ਫਿਰ, ਹੋਰ ਕੀ ਹੈ, ਮਾਰ ਲਾ ਆਵਾਜ਼ ਭਰਾਵਾ।
ਹੋਰ ਮਾ- ਮਾਰ ਲਾਣੇ, ਕੁਝ ਨਹੀਂ ਹੁੰਦਾਗਾ।
ਕੋਈ ਨੀ ਕੋਈ ਨੀ, ਦਿਖਾ ਲਾ ਫਿਰ ਕੀ।
ਠੀਕ ਹੈ।
ਚੱਲ ਤੇਰੀ ਮੰਨ ਲੈਨੇ ਆ, ਕੀ ਆ ਕੋਈ ਕਹਾਣੀ ਗੱਲ ਰਾਹ ਪਈ ਜਾਵੇ।
ਵਾਹ, ਗੱਲ ਹੋ ਜੇ ਲੋਟ, ਇਹ ਕੋਈ ਪਤਾ ਨਹੀਂ ਹੁੰਦਾ।
ਹਾਂ ਆਹ ਵਾਂ ਤਾਂ ਮੈਂ ਮੰਨਦਾ, ਸਾਰੇ ਇੱਕੋ ਜਿਹੇ ਨਹੀਂ ਹੁੰਦੇ।
ਹਾਂ, ਇਹ ਨਹੀਂ ਪਤਾ ਹੁੰਦਾ, ਸਾਰੇ ਨਹੀਂ ਕੁਝ ਹੁੰਦੇ।
ਹੂੰ
ਬਾਬਾ ਆਈ ਮੜਾ ਦੇਈ ਦਰਸ਼ਨ।
ਲੈ ਵੀ ਭਗਤ ਤਾਂ ਫਸ ਗਏ ਤੇ ਪਹਿਲਾਂ ਪੰਜ ਰਤਨੀ ਕੱਲੀ ਪੀਤੀ ਸੀ ਤੇ ਹੁਣ ਨਮਕੀਨ ਦਾ ਪ੍ਰੋਗਰਾਮ ਤਾਂ ਹੋ ਗਿਆ। ਚੱਲ ਤਾਰੀ ਬਾਬਾ, ਚੱਲ ਵੜ ਗਏ। ਬੱਚਾ ਸਾਧੂ ਚੱਲਦੇ ਭਲੇ ਤੇ ਨਗਰੀ ਬਸਦੀ ਭਲੀ।
ਬਾਬਾ ਕੋਈ ਕਰ ਮਿਹਰਬਾਨੀ ਆ, ਬੱਚੇ ਦਾ ਵਿਆਹ ਨਹੀਂ ਹੁੰਦਾ, ਇਹਦਾ ਕੋਈ ਹੱਲ ਕਰਕੇ ਦੇ, ਰੋਟੀ ਕੋਲੋਂ ਬਹੁਤ ਤੰਗ ਹੈ।
ਅੱਛਾ, ਲੈ ਇਹ ਵੱਡੀ ਗੱਲ ਹੈ।
ਹਾਂ, ਇਹ ਕਰ ਦੇ ਬਾਬਾ ਤੂੰ।
ਬੱਚਾ ਹੱਥ ਦਿਖਾਓ।
ਦਿਖਾ ਵੀ ਹੱਥ।
ਬੱਚਾ ਦਿਲ ਦਾ ਬੜਾ ਸਾਫ਼ ਹੈ ਤੂੰ,
ਠੀਕ ਆ ਬਾਬਾ,
ਪਰ ਲੋਕ ਤੈਨੂੰ ਮਾੜਾ ਕਹਿੰਦੇ ਆ।
ਸਹੀ ਗੱਲ ਆ ਬਾਬਾ, ਸਹੀ ਗੱਲ ਆ,
ਸਹੀ ਹੈ?
ਹਾਂ
ਕਿਉਂ ਬੱਚਾ ਸਹੀ ਹੈ?
ਜਮਾ ਸਹੀ ਆ।
ਸਹੀ ਹੈ ਜੀ, ਸਹੀ ਹੈ, ਸਹੀ ਹੈ ਜੀ।
ਗਾਲਾਂ ਕੱਢਦੇ ਆ ਬਾਬਾ ਪਿੰਡ ਚ।
ਬੱਚਾ ਤੂੰ ਜਿੰਨਾ ਮਰਜ਼ੀ ਭਲਾ ਕਰ ਲਈ,
ਠੀਕ ਆ ਬਾਬਾ।
ਪਰ ਲੋਕ ਤੈਨੂੰ ਫਿਰ ਵੀ ਮਾੜੇ ਹੀ ਆਖਣਗੇ,
ਹਾਂ ਆਹ ਦੇ ਮਾੜਾ ਹੀ ਆ,
ਹਾਂ, ਆਹ ਗੱਲ ਤਾਂ ਸਹੀ ਹੈ ਬਾਬਾ,
ਤੇਰਾ ਚੰਗਾ ਨਹੀਂ ਕਰਦੇ।
ਨਹੀਂ ਕਰਦੇ,
ਸਹੀ ਗੱਲ ਹੈ ਬਾਬਾ,
ਸਹੀ ਗੱਲ ਹੈ?
ਸਹੀ ਗੱਲ ਆ।
ਸਹੀ ਹੈ,
ਬੱਚਾ ਜਿਵੇਂ ਮੈਂ ਦੇਖੀਏ ਨਾ ਹੱਥ, ਮਾਇਆ ਬੱਚਾ ਬਹੁਤ ਆਉਂਦੀ ਹੈ ਤੇਰੇ ਕੋਲੇ, ਪਰ ਖੜਦੀ ਨਹੀਂ।
ਠੀਕ ਨਹੀਂ ਖੜਦੀ ਬਾਬਾ।
ਸਹੀ ਗੱਲ ਹੈ? ਸਹੀ ਗੱਲ ਹੈ।
ਜਮਾ ਜਮਾ ਸਹੀ ਹੈ ਬਾਬਾ,
ਬੱਚਾ ਇੱਕ ਗੱਲ ਹੋਰ ਹੈ, ਤੂੰ ਸਾਨੇ ਹਮੇਸ਼ਾ ਊਂ ਕੀਤਾ, ਊਂ ਕਦਾ ਨਹੀਂ ਕੀਤਾ।
ਦੱਸੋ ਮਹਾਰਾਜ। ਠੀਕ ਹੈ ਜੀ। ਨਹੀਂ ਕੀਤਾ ਮਹਾਰਾਜ, ਸਹੀ ਗੱਲ।
ਇਹ ਗੱਲ ਸਹੀ ਹੈ ਬਾਬਾ।
ਅਸੀਂ ਭਗਤਾ ਹਮੇਸ਼ਾ ਊਂ ਕੀਤਾ ਹੈ,
ਠੀਕ ਹੈ ਮਹਾਰਾਜ,
ਠੀਕ ਹੈ ਜੀ,
ਅਸੀਂ ਊਂ ਕਦੇ ਨਹੀਂ ਕੀਤਾ।
ਠੀਕ
ਠੀਕ ਹੈ ਜੀ, ਕਰਨਾ ਵੀ ਕਿਉਂ ਹੈ।
ਠੀਕ ਹੈ ਭਗਤਾ?
ਠੀਕ ਹੈ,
ਠੀਕ ਹੈ ਜੀ।
ਵਿਆਹ ਸਾਲ ਤੁਹਾਡੇ ਦੋ ਲਿਖੇ ਕਰਮਾਂ ਦੇ ਵਿੱਚ, ਜਿਵੇਂ ਮੈਂ ਦੇਖੀ ਜਾਂਦਾ।
ਠੀਕ ਹੈ।
ਵਿਆਹ ਤਾਂ ਇੱਕ ਵੀ ਨਹੀਂ ਹੁੰਦਾ ਬਾਬਾ,
ਬੱਚਾ ਦੋ ਦੋ ਲਿਖੇ ਹੈ, ਪਰ ਸੰਜੋਗ ਬੰਨੇ ਹੋਏ ਆ,
ਫਿਰ ਕੀ ਹੋ ਗਿਆ? ਫਿਰ ਕੋਈ ਹੱਲ ਬਾਬਾ?
ਖੋਲਣੇ ਪੈਣਗੇ।
ਫਿਰ ਖੋਲੋ ਬਾਬਾ, ਤੁਹਾਡੇ ਤੋਂ ਵੱਡਾ ਕੌਣ ਹੈ?
ਇਹਨਾਂ ਨੇ ਊਂ ਕਰਨਾ ਪਊਗਾ, ਅਸੀਂ ਊਂ ਕਰਾਂਗੇ। ਬੱਚਾ ਕਰ ਊਂ। ਬੱਚਾ ਅਸੀਂ ਤਾਂ ਊਂ ਕਰਤਾ,
ਮੇਰੇ ਕੋਲ ਤਾਂ ਦੋ ਸੌ ਰੁਪਈਏ ਹੈ।
ਕਰ ਦੋ ਬਾਬਾ ਫਿਰ, ਉਹ ਕਰ ਦੋ।
ਕਰ ਦਿੰਨੇ ਆ ਜੀ, ਲਓ ਯੂੰ ਕਰਤਾ।
ਧੰਨ ਹੈ, ਧੰਨ ਹੈ। ਲੈ ਭਗਤਾ, ਤੈਨੂੰ ਦਿੰਦਾ ਤਾਗਾ ਤਬੀਤ, ਠੀਕ ਹੈ?
ਹਾਂਜੀ ਮਹਾਰਾਜ, ਦਿਓ ਮਹਾਰਾਜ। ਠੀਕ ਆ ਮਹਾਰਾਜ।
ਤੇ ਆਉਂਦੇ ਐਤਵਾਰ ਤੱਕ ਤੈਨੂੰ ਸਗਣ ਪੈ ਜਾਊਗਾ।
ਠੀਕ ਆ ਬਾਬਾ। ਠੀਕ ਆ।
ਬਾਬਾ, ਕੰਮ ਤਾਂ ਹੋ ਜੂ ਨਾ?
ਜਮਾ ਮੈਂ ਕਿਹਾ ਪੱਕਾ।
ਠੀਕ ਹੈ।
ਆਰ ਮੁੰਡਾ ਪਾਰ ਮੁੰਡਾ, ਛੜੇ ਦੇ ਸੰਜੋਗ ਦਾ ਖੋਲ ਕੁੰਡਾ। ਲੈ ਭਗਤਾ, ਫੂਕ ਮਾਰ ਕੇ ਜੇਬ ਚ ਪਾ ਲਾ।
ਇਹ ਕਿਹੜਾ ਮੰਤਰ ਸੀ ਬਾਬਾ ਜਿਹੜਾ ਤੁਸੀਂ ਪੜ੍ਹਿਆ ਹੋਣਾ?
ਉਹ ਬੱਚਾ, ਇਹ ਧੁਰ ਦੀਆਂ ਗੱਲਾਂ ਸੋਨੂੰ ਨਹੀਂ ਪਤਾ, ਠੀਕ ਹੈ?
ਠੀਕ ਹੈ ਜੀ, ਨਹੀਂ ਪਤਾ ਜੀ, ਗਲਤੀ ਹੋ ਗਈ ਜੀ।
ਆਉਂਦੇ ਐਤਵਾਰ ਤੱਕ ਸੰਜੋਗ ਖੁੱਲ ਜਾਣਗੇ, ਸਗਣ ਪੈ ਜਾਊਗਾ।
ਜੀ।
ਬੱਚਾ, ਆਉਂਦੇ ਐਤਵਾਰ ਤੱਕ ਸੰਜੋਗ ਖੁੱਲ ਜਾਣਗੇ,
ਠੀਕ ਆ ਬਾਬਾ। ਠੀਕ ਹੈ।
ਹੂੰ।
ਠੀਕ ਹੈ।
ਮੁੰਡੇ ਦਾ ਵਿਆਹ ਹੋ ਜਾਊਗਾ।
ਠੀਕ ਹੈ।
ਠੀਕ ਹੈ ਜੀ।
ਜਿਹੜਾ ਸੋਨੂੰ ਮੈਂ ਤਵੀਤ ਦਿੱਤਾ ਹੈਗਾ, ਸਾਹਣ ਦੇ ਸਿੰਗ ਨਾਲ ਬੰਨ੍ਹ ਦਿੰਨਾ,
ਠੀਕ ਹੈ।
ਤੇ ਬਾਬਾ ਜੀ ਸਾਹਣ ਨਾ ਮਿਲਿਆ ਫੇਰ?
ਠੀਕ ਹੈ
ਉਹ ਮਿਲ ਜੂਗਾ। ਪਿੰਡ ਵਸਦਾ ਹੈ, ਨਗਰੀ ਵਸਦੀ ਹੈ।
ਬਾਬਾ।
ਬੱਚਾ, ਤਾਗਾ ਤਵੀਤ ਕਰ ਲਿਓ ਜਿਵੇਂ ਤੁਹਾਨੂੰ ਆਖਿਆ, ਤੇ ਹੁਣ ਸੰਤਾਂ ਨੂੰ ਆਗਿਆ ਦਿਓ, ਸੰਤ ਚਾਲੇ ਪਾਉਂਦੇ ਆ।
ਹੂੰ। ਠੀਕ ਹੈ ਜੀ। ਹਾਂਜੀ।
ਠੀਕ।
ਠੀਕ ਹੈ।
ਲੈ ਵੀ ਤਾਰੀ ਬਾਬਾ, ਬੋਤਲ ਦਾ ਜੁਗਾੜ ਵੀ ਹੋ ਗਿਆ ਸੀ ਤੇ ਹੁਣ ਭੁਜੀਏ ਦਾ ਵੀ ਹੋ ਗਿਆ, ਤੇ ਆ ਗਏ ਨਜ਼ਾਰੇ, ਹੁਣ ਚੱਲ ਗਏ ਆਪਾਂ ਤਾਂ।